ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜਦੋਂ ਵੀ ਤੁਸੀਂ ਕਿਸੇ ਵਿਅਕਤੀ ਨੂੰ ਉਧਾਰ ਵਿੱਚ ਪੈਸੇ ਦਿੰਦੇ ਹੋ ਤਾਂ ਆਪਣਾ ਮੂੰਹ ਹਮੇਸ਼ਾ ਉੱਤਰ ਦਿਸ਼ਾ ਵੱਲ ਨੂੰ ਕਰਕੇ ਹੀ ਦੇਵੋ, ਇਸ ਨਾਲ ਤੁਹਾਡਾ ਦਿੱਤਾ ਹੋਇਆ ਪੈਸਾ ਵਾਪਸ ਮਿਲ ਸਕਦਾ ਹੈ। ਨੰਬਰ ਦੋ, ਜਦੋਂ ਵੀ ਤੁਸੀਂ ਕਿਸੇ ਨੂੰ ਪੈਸੇ ਦਿੰਦੇ ਹੋ ਜਾਂ ਲੈਂਦੇ ਹੋ ਤਾਂ ਹਮੇਸ਼ਾ ਖੱਬੇ ਹੱਥ ਦਾ ਇਸਤੇਮਾਲ ਕਰੋ, ਇਸ ਨਾਲ ਤੁਹਾਡੇ ਵੱਲੋਂ ਦਿੱਤਾ ਗਿਆ ਪੈਸਾ ਸਹੀ ਜਗ੍ਹਾ ਤੇ ਲੱਗਦਾ ਹੈ। ਨੰਬਰ ਤਿੰਨ, ਜਦੋਂ ਵੀ ਤੁਸੀਂ ਨੋਟਾਂ ਨੂੰ ਗਿਣਦੇ ਹੋ ਤਾਂ ਕਦੇ ਵੀ ਉਸ ਸਮੇਂ ਨਾ ਤਾਂ ਵਾਰ-ਵਾਰ ਥੁੱਕੋ ਤੇ ਨਾ ਹੀ ਥੁੱਕ ਨੋਟਾਂ ਨੂੰ ਲਗਾਓ। ਇਸ ਤੋਂ ਇਲਾਵਾ ਆਪਣੇ ਹੱਥਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਹੀ ਪੈਸਿਆਂ ਨੂੰ ਹੱਥ ਲਗਾਓ, ਇਸ ਨਾਲ ਪੈਸਿਆਂ ਵਿੱਚ ਬਰਕਤ ਰਹਿੰਦੀ ਹੈ। ਨੰਬਰ ਚਾਰ, ਆਪਣੇ ਪਰਸ ਵਿੱਚ ਹਮੇਸ਼ਾ ਚੌਲਾਂ ਦੇ ਦਾਣੇ ਪਾ ਕੇ ਹੀ ਰੱਖੋ, ਇਸ ਨਾਲ ਤੁਹਾਡੀ ਜੇਬ ਕਦੇ ਵੀ ਖਾਲੀ ਨਹੀਂ ਹੋਵੇਗੀ ਤੇ ਨਾਲ ਹੀ ਤੁਹਾਡਾ ਪੈਸਾ ਵੀ ਸਹੀ ਜਗ੍ਹਾ ਉੱਪਰ ਹੀ ਖਰਚ ਹੋਵੇਗਾ। ਨੰਬਰ ਪੰਜ, ਆਪਣੇ ਹਰ ਜਨਮ ਦਿਨ ਵਾਲੇ ਦਿਨ ਆਪਣੇ ਮਾਤਾ-ਪਿਤਾ ਤੋਂ ਇੱਕ ਨੋਟ ਲੈ ਕੇ ਉਸ ਉੱਪਰ ਕੇਸਰ ਦਾ ਤਿਲਕ ਲਗਾ ਕੇ ਆਪਣੀ ਜੇਬ ਵਿੱਚ ਰੱਖੋ, ਇਸ ਨਾਲ ਮਾਂ ਲਕਸ਼ਮੀ ਦੀ ਕਿਰਪਾ ਹਮੇਸ਼ਾ ਤੁਹਾਡੇ ਤੇ ਬਣੀ ਰਹੇਗੀ। ਨੰਬਰ ਛੇ, ਜਦੋਂ ਵੀ ਤੁਸੀਂ ਆਪਣੀ ਪਰਸ ਦੀ ਜੇਬ ਵਿੱਚ ਚੌਲ ਪਾਉਂਦੇ ਹੋ ਤਾਂ ਹਮੇਸ਼ਾ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਹ ਕਿਸੇ ਦੂਸਰੇ ਵਿਅਕਤੀ ਨੂੰ ਦਿਖਣੇ ਨਹੀਂ ਚਾਹੀਦੇ। ਨੰਬਰ ਸੱਤ, ਜਦੋਂ ਵੀ ਤੁਸੀਂ ਬਾਥਰੂਮ ਵਿੱਚ ਸ਼ੀਸ਼ਾ ਲਗਾਉਂਦੇ ਹੋ ਤਾਂ ਹਮੇਸ਼ਾ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਉਸ ਵਿੱਚ ਕਦੇ ਵੀ ਟਾਇਲਟ ਸੀਟ ਨਹੀਂ ਦਿਖਣੀ ਚਾਹੀਦੀ। ਨੰਬਰ ਅੱਠ, ਆਪਣੇ ਬਾਥਰੂਮ ਵਿੱਚ ਹਮੇਸ਼ਾ ਨੀਲੇ ਰੰਗ ਦੀ ਬਾਲਟੀ, ਕੱਪ ਜਾਂ ਫਿਰ ਟੱਬ ਰੱਖੋ, ਇਸ ਨਾਲ ਘਰ ਵਿੱਚ ਬਰਕਤ ਰਹਿੰਦੀ ਹੈ ਤੇ ਨਾਲ ਬਾਥਰੂਮ ਵਿੱਚ ਇੱਕ ਖਿੜਕੀ ਜ਼ਰੂਰ ਰੱਖੋ, ਇਸ ਨਾਲ ਬਾਥਰੂਮ ਦੀ ਸਾਰੀ ਨਕਾਰਾਤਮਕ ਊਰਜਾ ਬਾਹਰ ਨਿਕਲਦੀ ਰਹਿੰਦੀ ਹੈ। ਨੰਬਰ ਨੌ, ਘਰ ਵਿੱਚ ਜੇਕਰ ਤੁਸੀਂ ਚਾਂਦੀ ਦਾ ਨੱਚਦਾ ਮੋਰ ਰੱਖਦੇ ਹੋ ਤਾਂ ਇਸ ਨਾਲ ਪਤੀ ਪਤਨੀ ਵਿੱਚ ਲੜਾਈ ਝਗੜੇ ਖਤਮ ਹੁੰਦੇ ਹਨ ਤੇ ਨਾਲ ਹੀ ਘਰ ਵਿੱਚ ਸ਼ਾਂਤੀ ਦਾ ਮਾਹੌਲ ਬਣਦਾ ਹੈ ਤੇ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ। ਮੋਰ ਨੂੰ ਹਮੇਸ਼ਾ ਦੱਖਣ ਪੱਛਮ ਕੰਧ ਨਾਲ ਹੀ ਰੱਖੋ। ਨੰਬਰ ਦਸ, ਮਨੀ ਪਲਾਂਟ ਦੇ ਪੌਦੇ ਨੂੰ ਹਮੇਸ਼ਾ ਘਰ ਦੇ ਅੰਦਰ ਹੀ ਰੱਖਣਾ ਚਾਹੀਦਾ ਹੈ ਤਾਂ ਜੋ ਇਹ ਬਾਹਰੀ ਲੋਕਾਂ ਦੀ ਨਜ਼ਰ ਨਾ ਚੜ੍ਹੇ, ਕਿਉਂਕਿ ਇਸ ਨਾਲ ਪੌਦੇ ਦਾ ਵਿਕਾਸ ਰੁਕਣ ਲੱਗ ਜਾਂਦਾ, ਜਿਸ ਨਾਲ ਤੁਹਾਨੂੰ ਵਿੱਤੀ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਗਿਆਰਾਂ, ਜੇਕਰ ਤੁਹਾਡੇ ਕੋਲ ਵਿਆਹ ਵਾਲੇ ਕਾਰਡ ਬਚ ਜਾਣ ਤਾਂ ਉਹਨਾਂ ਨੂੰ ਭੁੱਲ ਕੇ ਵੀ ਇੱਕ ਜਗ੍ਹਾ ਤੇ ਨਾ ਰੱਖੋ ਤੇ ਨਾ ਹੀ ਕੂੜੇ ਕਰਕਟ ਵਿੱਚ ਸੁੱਟੋ। ਕੁਝ ਕਾਰਡਾਂ ਨੂੰ ਸੰਭਾਲ ਕੇ ਰੱਖੋ ਤੇ ਕੁਝ ਨੂੰ ਵਗਦੇ ਪਾਣੀ ਵਿੱਚ ਬਹਾ ਦਿਓ। ਕਦੇ ਵੀ ਇਹਨਾਂ ਨੂੰ ਅੱਗ ਵਿੱਚ ਨਾ ਜਲਾਓ। ਨੰਬਰ ਬਾਰਾਂ, ਜਿਸ ਜਗ੍ਹਾ ਤੇ ਤੁਸੀਂ ਬੈਠ ਕੇ ਪੜ੍ਹਾਈ ਕਰਦੇ ਹੋ ਜਾਂ ਫਿਰ ਆਪਣੀ ਨੌਕਰੀ ਲਈ ਕੰਮ ਕਰਦੇ ਹੋ, ਉਸ ਜਗ੍ਹਾ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਇਹ ਜਗ੍ਹਾ ਹਮੇਸ਼ਾ ਸਕਾਰਾਤਮਕ ਹੋਣੀ ਚਾਹੀਦੀ ਹੈ। ਨੰਬਰ ਤੇਰਾਂ, ਜਦੋਂ ਵੀ ਤੁਸੀਂ ਨਵਾਂ ਘਰ ਬਣਾਉਣਾ ਸ਼ੁਰੂ ਕਰਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਘਰ ਦੇ ਪ੍ਰਵੇਸ਼ ਦੁਆਰ ਤੋਂ ਸੂਰਜ ਦੀਆਂ ਰੌਸ਼ਨੀ ਅੰਦਰ ਤਾਂ ਪਹੁੰਚੇ, ਪਰ ਇਸ ਦੀ ਦਿਸ਼ਾ ਪੂਰਬ ਅਤੇ ਪੱਛਮ ਹੀ ਹੋਣੀ ਚਾਹੀਦੀ ਹੈ। ਇਹਨਾਂ ਦਿਸ਼ਾਵਾਂ ਤੋਂ ਜੇਕਰ ਸੂਰਜ ਦੀ ਰੌਸ਼ਨੀ ਘਰ ਵਿੱਚ ਆਉਂਦੀ ਹੈ ਤਾਂ ਇਹ ਚੰਗਾ ਮੰਨਿਆ ਜਾਂਦਾ ਹੈ। ਨੰਬਰ ਚੌਦਾਂ, ਸੌਣ ਸਮੇਂ ਕਦੇ ਵੀ ਆਪਣੇ ਸਿਰਹਾਣੇ ਇਹਨਾਂ ਪੰਜ ਚੀਜ਼ਾਂ ਨੂੰ ਰੱਖ ਕੇ ਨਾ ਸੌਵੋ। ਪਹਿਲਾਂ ਚੱਪਲਾਂ, ਦੂਸਰਾ ਸੁਗੰਧ ਵਾਲਾ ਤੇਲ, ਤੀਸਰਾ ਕਾਪੀਆਂ ਕਿਤਾਬਾਂ, ਚੌਥਾ ਮੋਬਾਈਲ ਫੋਨ, ਪੰਜਵਾਂ ਜੂਠੇ ਬਰਤਨ। ਨੰਬਰ ਪੰਦਰਾਂ, ਜਦੋਂ ਵੀ ਤੁਹਾਡੀ ਕੋਈ ਕੰਚ ਦੀ ਚੀਜ਼ ਟੁੱਟ ਜਾਂਦੀ ਹੈ ਤਾਂ ਉਸ ਨੂੰ ਘਰ ਵਿੱਚੋਂ ਇਸ ਲਈ ਬਾਹਰ ਕੱਢਣਾ ਚਾਹੀਦਾ ਹੈ ਕਿਉਂਕਿ ਇਸ ਨਾਲ ਘਰ ਵਿੱਚ ਸਭ ਤੋਂ ਜ਼ਿਆਦਾ ਨਕਾਰਾਤਮਕ ਊਰਜਾ ਫੈਲਦੀ ਹੈ। ਨੰਬਰ ਸੋਲਾਂ, ਇਸ਼ਨਾਨ ਅਤੇ ਸਿਮਰਨ ਕਰਨ ਤੋਂ ਬਾਅਦ ਤੁਲਸੀ ਦੀ ਜੜ ਨੂੰ ਗੰਗਾ ਜਲ ਨਾਲ ਧੋ ਕੇ ਸਾਫ਼ ਲਾਲ ਕੱਪੜੇ ਵਿੱਚ ਬੰਨ੍ਹ ਲਓ ਤੇ ਇਸ ਨੂੰ ਆਪਣੇ ਪੈਸਿਆਂ ਵਾਲੀ ਤਿਜੋਰੀ ਵਿੱਚ ਰੱਖੋ। ਇਸ ਨਾਲ ਤੁਹਾਡਾ ਪੈਸਾ ਹਮੇਸ਼ਾ ਚੰਗੀ ਜਗ੍ਹਾ ਤੇ ਲੱਗੇਗਾ, ਕਦੇ ਵੀ ਵਿਅਰਥ ਨਹੀਂ ਜਾਵੇਗਾ।
ਨੰਬਰ ਸਤਾਰਾਂ, ਜੇਕਰ ਤੁਸੀਂ ਘਰ ਜਾਂ ਫਿਰ ਦਫ਼ਤਰ ਵਿੱਚ ਤਣਾਅ ਮੁਕਤ ਰਹਿਣਾ ਚਾਹੁੰਦੇ ਹੋ ਤਾਂ ਉਸ ਜਗ੍ਹਾ ਤੇ ਇੱਕ ਕਰਸੂਲ ਦਾ ਪੌਦਾ ਜ਼ਰੂਰ ਰੱਖੋ, ਇਹ ਤਣਾਅ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ। ਨੰਬਰ ਅਠਾਰਾਂ, ਆਪਣੀ ਤਿਜੋਰੀ ਵਿੱਚ ਜੇਕਰ ਤੁਸੀਂ ਬੁੱਧਵਾਰ ਵਾਲੇ ਦਿਨ ਪੈਸਾ ਰੱਖੋ ਤਾਂ ਇਸ ਨਾਲ ਧਨ ਵਿੱਚ ਵਾਧਾ ਹੁੰਦਾ ਹੈ ਤੇ ਪੈਸੇ ਵੀ ਸਹੀ ਜਗ੍ਹਾ ਤੇ ਹੀ ਖਰਚ ਹੁੰਦੇ ਹਨ। ਨੰਬਰ ਉੱਨੀ, ਰਾਤ ਨੂੰ ਸੌਣ ਤੋਂ ਪਹਿਲਾਂ ਇਹ ਚਾਰ ਕੰਮ ਜ਼ਰੂਰ ਕਰੋ ਜੋ ਤੁਸੀਂ ਜਲਦੀ ਨਾ ਉੱਠ ਸਕੋ। ਪਹਿਲਾਂ ਅੱਠ ਵਜੇ ਆਪਣਾ ਫੋਨ ਬੰਦ ਕਰਕੇ ਸੌਂ ਜਾਓ। ਦੂਸਰਾ, ਫੋਨ ਤੇ ਅਲਾਰਮ ਲਗਾ ਕੇ ਆਪਣੇ ਤੋਂ ਇੰਨੀ ਦੂਰੀ ਤੇ ਰੱਖੋ ਕਿ ਤੁਹਾਨੂੰ ਉੱਠ ਕੇ ਅਲਾਰਮ ਬੰਦ ਕਰਨਾ ਪਵੇ। ਤੀਸਰਾ, ਰਾਤ ਨੂੰ ਸੌਣ ਤੋਂ ਪਹਿਲਾਂ ਇਹ ਜ਼ਰੂਰ ਲਿਖੋ ਕਿ ਉੱਠ ਕੇ ਸਵੇਰੇ ਕਰਨਾ ਕੀ ਹੈ। ਚੌਥਾ, ਰਾਤ ਨੂੰ ਖਾਣਾ ਘੱਟ ਖਾ ਕੇ ਸੌਂਵੋ, ਇਸ ਨਾਲ ਤੁਸੀਂ ਜਲਦੀ ਉੱਠ ਸਕਦੇ ਹੋ। ਨੰਬਰ ਵੀਹ, ਜਿਹੜੇ ਲੋਕ ਦੱਖਣ ਦਿਸ਼ਾ ਵੱਲ ਨੂੰ ਮੂੰਹ ਕਰਕੇ ਖਾਣਾ ਖਾਂਦੇ ਹਨ, ਉਹ ਬਿਮਾਰ ਜ਼ਿਆਦਾ ਰਹਿੰਦੇ ਨੇ ਤੇ ਨਾਲ ਹੀ ਉਹਨਾਂ ਦੇ ਕਾਰੋਬਾਰ ਉੱਪਰ ਵੀ ਬੁਰਾ ਅਸਰ ਪੈਂਦਾ ਹੈ। ਨੰਬਰ ਇੱਕੀ, ਸ਼ਨੀਵਾਰ ਵਾਲੇ ਦਿਨ ਭੁੱਲ ਕੇ ਵੀ ਸ਼ਰਾਬ ਨਹੀਂ ਪੀਣੀ ਚਾਹੀਦੀ, ਇਹ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਦਿਨ ਪੀਣ ਨਾਲ ਤੁਹਾਡੀ ਚੰਗੀ ਭਲੀ ਜ਼ਿੰਦਗੀ ਵਿੱਚ ਵੀ ਤੂਫਾਨ ਆ ਸਕਦਾ ਹੈ। ਨੰਬਰ ਬਾਈ, ਸ਼ਨੀਵਾਰ ਵਾਲੇ ਦਿਨ ਨਮਕ, ਚਿਮਟਾ, ਕਾਲੇ ਤਿਲ ਅਤੇ ਲੋਹਾ ਨਹੀਂ ਖਰੀਦਣਾ ਚਾਹੀਦਾ। ਇਸ ਦਿਨ ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਖਰੀਦਦੇ ਹੋ ਤਾਂ ਇਸ ਨਾਲ ਤੁਹਾਡੇ ਉੱਪਰ ਕਰਜ਼ ਜ਼ਿਆਦਾ ਚੜ੍ਹਨ ਲੱਗ ਜਾਂਦਾ ਹੈ। ਨੰਬਰ ਤੇਈ, ਜੇਕਰ ਸਵੇਰੇ ਉੱਠਣ ਸਾਰ ਤੁਹਾਡੇ ਘਰ ਵਿੱਚੋਂ ਤੁਹਾਨੂੰ ਕੋਇਲ ਦੀ ਬੋਲਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਇਸ ਦਾ ਮਤਲਬ ਕਿ ਤੁਹਾਡੀ ਜ਼ਿੰਦਗੀ ਵਿੱਚ ਕੁਝ ਚੰਗਾ ਹੋਣ ਵਾਲਾ ਹੈ ਤੇ ਮਾਂ ਲਕਸ਼ਮੀ ਤੁਹਾਡੇ ਘਰ ਪ੍ਰਵੇਸ਼ ਕਰ ਸਕਦੀ ਹੈ। ਨੰਬਰ ਚੌਵੀ, ਜਦੋਂ ਵੀ ਤੁਸੀਂ ਕੁੱਤੇ ਨੂੰ ਰੋਟੀ ਪਾਉਣੀ ਹੋਵੇ ਤਾਂ ਉਸ ਨੂੰ ਹਮੇਸ਼ਾ ਤਾਜ਼ੀ ਰੋਟੀ ਹੀ ਪਾਓ, ਕਿਉਂਕਿ ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਕੁੱਤੇ ਨੂੰ ਬਾਸੀ ਰੋਟੀ ਪਾ ਦਿੰਦੇ ਹਨ, ਪਰ ਅਜਿਹਾ ਨਹੀਂ ਕਰਨਾ ਚਾਹੀਦਾ। ਨੰਬਰ ਪੱਚੀ, ਘਰ ਦੀਆਂ ਔਰਤਾਂ ਨੂੰ ਸਵੇਰੇ ਉੱਠਣ ਸਾਰ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਜ਼ਰੂਰ ਪਾਉਣਾ ਚਾਹੀਦਾ ਹੈ। ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ ਤੇ ਨਾਲ ਤੁਹਾਡੇ ਘਰ ਵਿੱਚ ਕਦੇ ਵੀ ਸੁੱਖ, ਸ਼ਾਂਤੀ ਤੇ ਧਨ ਦੀ ਕਮੀ ਨਹੀਂ ਹੋਵੇਗੀ। ਨੰਬਰ ਛੱਬੀ, ਜੇਕਰ ਤੁਹਾਨੂੰ ਰੋਜ਼ਾਨਾ ਉੱਲੂ ਦਿਖਾਈ ਦੇਵੇ ਤਾਂ ਸਮਝ ਜਾਓ ਕਿ ਤੁਹਾਡੇ ਘਰ ਬਹੁਤ ਜਲਦੀ ਧਨ ਆਉਣ ਵਾਲਾ ਹੈ। ਇਸ ਦਾ ਘਰ ਵਿੱਚ ਆਉਣਾ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਨੰਬਰ ਸਤਾਈ, ਆਪਣੇ ਘਰ ਵਿੱਚ ਪੁਰਾਣੇ ਪਏ ਕੈਲੰਡਰਾਂ ਨੂੰ ਘਰ ਵਿੱਚੋਂ ਕੱਢ ਦੇਣਾ ਚਾਹੀਦਾ, ਇਹਨਾਂ ਨੂੰ ਘਰ ਵਿੱਚ ਨਹੀਂ ਰੱਖਣਾ ਚਾਹੀਦਾ। ਇਸ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ। ਨੰਬਰ ਅਠਾਈ, ਜੇਕਰ ਘਰ ਵਿੱਚ ਉੱਤਰ ਦਿਸ਼ਾ ਵੱਲੋਂ ਹਵਾ ਨਹੀਂ ਆਉਂਦੀ ਤਾਂ ਇਸ ਦਾ ਮਤਲਬ ਕਿ ਤੁਹਾਡੇ ਘਰ ਦਾ ਵਾਤਾਵਰਨ ਸਹੀ ਨਹੀਂ ਹੈ। ਨੰਬਰ ਉਨੱਤੀ, ਆਪਣੇ ਘਰ ਵਿੱਚ ਕਦੇ ਵੀ ਘੜੀ ਨੂੰ ਬੰਦ ਕਰਕੇ ਨਹੀਂ ਰੱਖਣਾ ਚਾਹੀਦਾ, ਇਸ ਨੂੰ ਹਮੇਸ਼ਾ ਚੱਲਦੀ ਹੀ ਰੱਖੋ। ਜੇਕਰ ਬੰਦ ਹੋ ਵੀ ਜਾਵੇ ਤਾਂ ਉਸ ਨੂੰ ਤੁਰੰਤ ਚਲਾਓ। ਨੰਬਰ ਤੀਹ, ਜੇਕਰ ਤੁਹਾਨੂੰ ਕਿਸੇ ਗੁਰੂ ਵੱਲੋਂ ਤੋਹਫ਼ਾ ਮਿਲੇ ਤਾਂ ਇਸ ਨਾਲ ਤੁਹਾਡੀ ਜ਼ਿੰਦਗੀ ਦੇ ਬੁਰੇ ਦਿਨ ਖਤਮ ਹੋਣ ਵਾਲੇ ਹਨ। ਨੰਬਰ ਇਕੱਤੀ, ਜਿਹੜੀਆਂ ਔਰਤਾਂ ਦੀਆਂ ਅੱਖਾਂ ਦੀਆਂ ਪਲਕਾਂ ਲੰਮੀਆਂ ਤੇ ਸੋਹਣੀਆਂ ਹੁੰਦੀਆਂ ਹਨ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਬੱਤੀ, ਜਿਹੜੀਆਂ ਔਰਤਾਂ ਦਾ ਕੱਦ ਜ਼ਿਆਦਾ ਲੰਮਾ ਹੁੰਦਾ ਹੈ, ਉਹ ਜਦੋਂ ਬੁੱਢੀਆਂ ਹੁੰਦੀਆਂ ਹਨ ਤਾਂ ਉਹਨਾਂ ਦੇ ਸਰੀਰ ਵਿੱਚ ਪਹਿਲਾਂ ਹੀ ਕੁੱਬ ਪੈਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਤੇਤੀ, ਜਿਹੜੇ ਵਿਅਕਤੀਆਂ ਦਾ ਨਾਮ ਐਸ ਅੱਖਰ ਤੋਂ ਸ਼ੁਰੂ ਹੁੰਦਾ ਹੋਵੇ, ਉਹ ਆਪਣੇ ਆਪ ਵਿੱਚ ਰਹਿਣਾ ਪਸੰਦ ਕਰਦੇ ਨੇ ਤੇ ਨਾਲ ਹੀ ਉਹ ਕਿਸੇ ਨੂੰ ਆਪਣੇ ਆਪ ਨੂੰ ਕੋਈ ਵੀ ਗੱਲ ਕਹਿਣਾ ਨਹੀਂ ਦਿੰਦੇ, ਕਿਉਂਕਿ ਇਹਨਾਂ ਨੂੰ ਬੁਰਾ ਬਹੁਤ ਜਲਦੀ ਲੱਗਦਾ ਹੈ। ਨੰਬਰ ਚੌਂਤੀ, ਜਿਹੜੇ ਲੋਕ ਆਪਣੇ ਘਰਾਂ ਵਿੱਚ ਕਦੇ ਵੀ ਕਬਾੜ ਵਾਲੀਆਂ ਚੀਜ਼ਾਂ ਜਾਂ ਫਿਰ ਟੁੱਟੀਆਂ ਹੋਇਆ ਸਮਾਨ ਨਹੀਂ ਰੱਖਦੇ, ਉਹ ਘਰ ਵਿੱਚ ਹਰ ਮੈਂਬਰ ਹਮੇਸ਼ਾ ਤੰਦਰੁਸਤ ਰਹਿੰਦਾ ਹੈ। ਨੰਬਰ ਪੈਂਤੀ, ਲੋਹੇ ਦੇ ਬਣੇ ਬੈੱਡ ਦੀ ਕਦੇ ਵੀ ਵਰਤੋਂ ਨਾ ਕਰੋ। ਇਸ ਨਾਲ ਤੁਹਾਡੀ ਨੀਂਦ ਵੀ ਖਰਾਬ ਹੁੰਦੀ ਹੈ ਤੇ ਨਾਲ ਹੀ ਵਿਆਹ ਵਾਲਾ ਜੀਵਨ ਵੀ ਨਸ਼ਟ ਹੋਣ ਲੱਗ ਜਾਂਦਾ ਹੈ। ਨੰਬਰ ਛੱਤੀ, ਜੇਕਰ ਤੁਹਾਡੇ ਸੌਣ ਵਾਲੇ ਕਮਰੇ ਵਿੱਚ ਟੀਵੀ ਜਾਂ ਫਿਰ ਕੰਪਿਊਟਰ ਹੈ ਤਾਂ ਉਸ ਨੂੰ ਸੌਣ ਤੋਂ ਪਹਿਲਾਂ ਕੱਪੜੇ ਨਾਲ ਜ਼ਰੂਰ ਢੱਕ ਕੇ ਸੌਂਵੋ, ਨਹੀਂ ਤਾਂ ਜੇਕਰ ਹੋ ਸਕਦਾ ਹੈ ਆਪਣੇ ਕਮਰੇ ਵਿੱਚ ਇਹਨਾਂ ਨੂੰ ਕਦੇ ਵੀ ਨਾ ਰੱਖੋ।
ਨੰਬਰ ਸੈਂਤੀ, ਘਰ ਵਿੱਚ ਹਮੇਸ਼ਾ ਖੁਸ਼ਹਾਲੀ ਅਤੇ ਸਕਾਰਾਤਮਕ ਊਰਜਾ ਘਰ ਦੇ ਮੁੱਖ ਦਰਵਾਜ਼ੇ ਤੋਂ ਆਉਂਦੀ ਹੈ। ਜੇਕਰ ਇਸ ਜਗ੍ਹਾ ਦੇ ਆਸ-ਪਾਸ ਜੁੱਤੀਆਂ ਚੱਪਲਾਂ ਪਈਆਂ ਹੋਣ ਤਾਂ ਇਸ ਨਾਲ ਤੁਹਾਡੀ ਕਿਸਮਤ ਵਿਗੜਨ ਲੱਗ ਜਾਂਦੀ ਹੈ। ਇਸ ਲਈ ਇੱਥੇ ਭੁੱਲ ਕੇ ਵੀ ਚੱਪਲਾਂ ਜਾਂ ਫਿਰ ਜੁੱਤੀਆਂ ਨਾ ਖੋਲ੍ਹੋ। ਨੰਬਰ ਅਠੱਤੀ, ਆਪਣੇ ਬਾਥਰੂਮ ਵਿੱਚ ਕਦੇ ਵੀ ਗੰਦੇ ਕੱਪੜਿਆਂ ਨੂੰ ਜ਼ਿਆਦਾ ਸਮੇਂ ਲਈ ਨਾ ਰੱਖੋ। ਇਹਨਾਂ ਨੂੰ ਇੱਕ ਦਿਨ ਛੱਡ ਛੱਡ ਕੇ ਜਾਂ ਫਿਰ ਰੋਜ਼ਾਨਾ ਜ਼ਰੂਰਤ ਹੋਵੇ, ਇਹਨਾਂ ਨੂੰ ਹਮੇਸ਼ਾ ਮਸ਼ੀਨ ਕੋਲ ਹੀ ਰੱਖਣਾ ਚਾਹੀਦਾ ਹੈ। ਨੰਬਰ ਉਨਤਾਲੀ, ਆਪਣੇ ਬੈੱਡਰੂਮ ਵਿੱਚ ਕਦੇ ਵੀ ਜੁੱਤੀਆਂ ਵਾਲੀ ਜਗ੍ਹਾ ਨਾ ਬਣਾਓ ਤੇ ਨਾ ਹੀ ਇੱਥੇ ਚੱਪਲਾਂ ਜੁੱਤੀਆਂ ਖੋਲ੍ਹੋ। ਇਸ ਨਾਲ ਪਤੀ ਪਤਨੀ ਦੇ ਰਿਸ਼ਤੇ ਉੱਪਰ ਬਹੁਤ ਬੁਰੇ ਪ੍ਰਭਾਵ ਪੈਂਦੇ ਹਨ। ਨੰਬਰ ਚਾਲੀ, ਤੁਸੀਂ ਆਪਣੀ ਰਸੋਈ ਵਿੱਚ ਉੱਤਰ ਪੂਰਬੀ ਕੋਨੇ ਨੂੰ ਬਰਤਨ ਸਾਫ਼ ਕਰਕੇ ਰੱਖਣ ਲਈ ਬਣਾ ਸਕਦੇ ਹੋ। ਇਸ ਨਾਲ ਘਰ ਵਿੱਚ ਪੈਸਾ ਪੈਸਾ ਆਉਂਦਾ ਹੈ ਤੇ ਨਾਲ ਹੀ ਬਰਕਤ ਰਹਿੰਦੀ ਹੈ। ਨੰਬਰ ਇਕਤਾਲੀ, ਜੇਕਰ ਤੁਹਾਡਾ ਬੱਚਾ ਪੜ੍ਹਾਈ ਕਰ ਰਿਹਾ ਹੈ ਤਾਂ ਉਸਦੇ ਕਮਰੇ ਵਿੱਚ ਤੋਤੇ ਦੀ ਤਸਵੀਰ ਜ਼ਰੂਰ ਲਗਾਓ। ਇਸ ਨਾਲ ਉਸਦਾ ਪੜ੍ਹਾਈ ਵਿੱਚ ਮਨ ਲੱਗੇਗਾ ਤੇ ਨਾਲ ਹੀ ਉਸਦੀ ਯਾਦਾਸ਼ਤ ਵੀ ਤੇਜ਼ ਹੋਵੇਗੀ। ਨੰਬਰ ਬਿਆਲੀ, ਆਪਣੇ ਘਰ ਦੀ ਛੱਤ 'ਤੇ ਰੋਜ਼ਾਨਾ ਪੰਛੀਆਂ ਲਈ ਦਾਣਾ ਜ਼ਰੂਰ ਪਾਓ। ਇਸ ਤੋਂ ਇਲਾਵਾ ਉਹਨਾਂ ਲਈ ਮਿੱਟੀ ਦਾ ਬਰਤਨ ਪਾਣੀ ਨਾਲ ਭਰ ਕੇ ਵੀ ਜ਼ਰੂਰ ਰੱਖੋ ਤੇ ਇਸ ਨੂੰ ਰੋਜ਼ਾਨਾ ਜ਼ਰੂਰ ਬਦਲੋ। ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ ਤਰਤਾਲੀ, ਜੇਕਰ ਪਤਨੀ ਪਤਨੀ ਵਿੱਚ ਅਕਸਰ ਲੜਾਈ ਝਗੜੇ ਰਹਿੰਦੇ ਹੋਣ ਤਾਂ ਸ਼ੁੱਕਰਵਾਰ ਵਾਲੇ ਦਿਨ ਗੁਲਾਬ ਦੇ ਫੁੱਲ ਤੇ ਮੇਕਅਪ ਦਾ ਸਮਾਨ ਆਪਣੇ ਨੇੜੇ ਦੇ ਮੰਦਰ ਵਿੱਚ ਜ਼ਰੂਰ ਚੜਾਓ। ਇਸ ਨਾਲ ਤੁਹਾਡੇ ਵਿੱਚ ਕਲੇਸ਼ ਖਤਮ ਹੋਣ ਲੱਗ ਜਾਵੇਗਾ। ਨੰਬਰ ਚੁਤਾਲੀ, ਜੇਕਰ ਤੁਹਾਨੂੰ ਕਿਸੇ ਮਜਬੂਰੀ ਕਾਰਨ ਰਾਤ ਨੂੰ ਕੱਪੜੇ ਧੋਣੇ ਪੈਂਦੇ ਹਨ ਤਾਂ ਵੀ ਇਸ ਨੂੰ ਖੁੱਲ੍ਹੇ ਵਿੱਚ ਨਹੀਂ ਸੁਕਾਉਣਾ ਚਾਹੀਦਾ। ਖੁੱਲ੍ਹੇ ਵਿੱਚ ਕੱਪੜੇ ਸੁਕਾਉਣ ਨਾਲ ਉਹਨਾਂ 'ਤੇ ਹਾਨੀਕਾਰਕ ਕੀਟਾਣੂ ਆ ਜਾਂਦੇ ਹਨ ਤੇ ਤੁਹਾਡੀ ਜ਼ਿੰਦਗੀ ਵਿੱਚ ਹਰ ਤਰ੍ਹਾਂ ਦੀ ਸਮੱਸਿਆਵਾਂ ਆਉਣ ਲੱਗਦੀਆਂ ਹਨ। ਇਸ ਲਈ ਜੇਕਰ ਹੋ ਸਕੇ ਤਾਂ ਦਿਨ ਵਿੱਚ ਹੀ ਕੱਪੜੇ ਧੋ ਕੇ ਸੁਕਾਓ। ਨੰਬਰ ਪੰਤਾਲੀ, ਜਿਹੜੀਆਂ ਔਰਤਾਂ ਦੇ ਪੇਟ ਦਾ ਆਕਾਰ ਘੜੀ ਦੀ ਤਰ੍ਹਾਂ ਹੁੰਦਾ ਹੈ, ਇਹ ਔਰਤਾਂ ਆਪਣਾ ਜੀਵਨ ਦੁੱਖਾਂ ਤਕਲੀਫਾਂ ਤੇ ਗਰੀਬੀ ਵਿੱਚ ਹੀ ਗੁਜ਼ਾਰਦੀਆਂ ਹਨ। ਨੰਬਰ ਛਿਆਲੀ, ਜਦੋਂ ਵੀ ਵਿਆਹੀਆਂ ਔਰਤਾਂ ਪਾਠ ਪੂਜਾ ਕਰਦੀਆਂ ਹਨ ਤਾਂ ਉਹਨਾਂ ਨੂੰ ਉਸ ਸਮੇਂ ਆਪਣੀ ਕਲਾਈ, ਮੰਗ ਅਤੇ ਕੰਨਾਂ ਨੂੰ ਕਦੇ ਵੀ ਸੁੰਨਾ ਨਹੀਂ ਰੱਖਣਾ ਚਾਹੀਦਾ, ਇਹ ਚੰਗਾ ਨਹੀਂ ਮੰਨਿਆ ਜਾਂਦਾ। ਨੰਬਰ ਸੰਤਾਲੀ, ਤੁਹਾਡੀਆਂ ਇਹ ਗਲਤੀਆਂ ਜੇਬ ਨੂੰ ਖਾਲੀ ਕਰਦੀਆਂ ਹਨ। ਪਹਿਲਾਂ, ਜੂਠੇ ਹੱਥਾਂ ਨਾਲ ਪੈਸਿਆਂ ਦਾ ਲੈਣ ਦੇਣ ਕਰਨਾ। ਦੂਸਰਾ, ਰੋਟੀ ਖਾਣ ਤੋਂ ਬਾਅਦ ਬਿਨਾਂ ਹੱਥ ਧੋਤੇ ਆਪਣੇ ਵਾਲਾਂ ਜਾਂ ਫਿਰ ਕੱਪੜਿਆਂ ਨੂੰ ਲਗਾਉਣੇ। ਤੀਸਰਾ, ਆਪਣੇ ਹਿੱਸੇ ਦਾ ਪ੍ਰਸਾਦ ਦੂਜਿਆਂ ਨੂੰ ਦੇਣਾ। ਚੌਥਾ, ਕੰਮ ਤੋਂ ਘਰ ਖਾਲੀ ਹੱਥ ਆਉਣਾ। ਪੰਜਵਾਂ, ਸ਼ਾਮ ਦੇ ਸਮੇਂ ਝਾੜੂ ਲਗਾਉਣਾ। ਨੰਬਰ ਅੜਤਾਲੀ, ਕਦੇ ਵੀ ਕਿਸੇ ਦੇ ਖਾਣਾ ਖਾਂਦੇ ਹੋਏ ਬਰਤਨਾਂ ਵਿੱਚ ਖਾਣਾ ਨਹੀਂ ਖਾਣਾ ਚਾਹੀਦਾ। ਇਹ ਬਹੁਤ ਹੀ ਗਲਤ ਗੱਲ ਹੈ ਤੇ ਨਾਲ ਹੀ ਇਸ ਨਾਲ ਤੁਸੀਂ ਅਨੇਕਾਂ ਬਿਮਾਰੀਆਂ ਦੇ ਸ਼ਿਕਾਰ ਹੁੰਦੇ ਹੋ। ਨੰਬਰ ਉਣੰਜਾ, ਜੇਕਰ ਤੁਹਾਨੂੰ ਇਹ ਪੰਜ ਸੰਕੇਤ ਮਿਲਣ ਤਾਂ ਇਸ ਨਾਲ ਤੁਹਾਡੀ ਕਿਸਮਤ ਜਾਗ ਸਕਦੀ ਹੈ। ਪਹਿਲਾ, ਜੇਕਰ ਤੁਹਾਡੇ ਘਰ ਬਿੱਲੀ ਬੱਚਿਆਂ ਨੂੰ ਜਨਮ ਦੇਵੇ। ਦੂਸਰਾ, ਖੱਬੇ ਹੱਥ 'ਤੇ ਖਾਜ ਹੋਣਾ। ਤੀਸਰਾ, ਚਿੱਟੀ ਗਾਂ ਦਾ ਘਰ ਦੇ ਬਾਹਰ ਖੜ੍ਹੀ ਮਿਲਣਾ। ਚੌਥਾ, ਦੁੱਧ ਦੀ ਭਰੀ ਬਾਲਟੀ ਲਿਜਾਂਦਾ ਕੋਈ ਦਿਖਾਈ ਦੇਣਾ। ਪੰਜਵਾਂ, ਵਧੀਆ ਵਧੀਆ ਸੁਪਨੇ ਆਉਣੇ। ਨੰਬਰ ਪੰਜਾਹ, ਜੇਕਰ ਤੁਸੀਂ ਸ਼ੁੱਕਰਵਾਰ ਵਾਲੇ ਦਿਨ ਨਮਕ ਖਰੀਦਦੇ ਹੋ ਤਾਂ ਇਹ ਬਹੁਤ ਹੀ ਚੰਗਾ ਮੰਨਿਆ ਜਾਂਦਾ ਹੈ। ਇਸ ਲਈ ਸ਼ੁੱਕਰਵਾਰ ਵਾਲੇ ਦਿਨ ਨਮਕ ਜ਼ਰੂਰ ਖਰੀਦੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।